ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਮੌਸਮ ਹੈਗਾ ਏ ਬਹੁਤ ਵਧੀਆ ਤੇ ਮੀਂਹ ਪੈ ਰਿਹਾ ਏ, ਹਲਕਾ ਹਲਕਾ ਹੀ ਮੀਂਹ ਪੈ ਰਿਹਾ। ਚਲੋ ਜੀ, ਕੱਲ੍ਹ ਆਪਾਂ ਲੈ ਕੇ ਆਏ ਤੇ ਲਾਲ ਮਿਰਚਾਂ, ਤੇ ਮੈਂ ਕੱਲ੍ਹ ਇਹਨਾਂ ਧੋ ਸਵਾਰ ਕੇ ਨਾ ਚੰਗੀ ਤਰ੍ਹਾਂ ਐਨ ਸੁਕਾ ਲਈਆਂ ਤੇ ਧੁੱਪਾਂ ਦੇ ਵਿੱਚ, ਤੇ ਐਨ ਚੰਗੀ ਤਰ੍ਹਾਂ ਸੁੱਕ ਗਈਆਂ। ਚਲੋ ਜੀ, ਹੁਣ ਸਰਦੀਆਂ ਆਉਂਦੀਆਂ ਨਾ ਮੂਹਰੇ, ਮੈਂ ਕਿਹਾ ਚਲੋ ਵੀ ਸਾਗ ਨਾਲ ਵਧੀਆ ਲੱਗਦਾ ਅਚਾਰ ਮਿਰਚ ਦਾ, ਤੇ ਆਪਾਂ ਪਾ ਲੈਂਦੇ ਹਾਂ। ਦੇਖੋ ਜੀ, ਫਿਰ ਸਰਦੀਆਂ ਦੇ ਨੇੜੇ ਜਾ ਕੇ ਨਾ ਸਾਨੂੰ ਨਾ ਪਿਛਲੀ ਵਾਰ ਨਾ ਬਿਲਕੁਲ ਲਾਲ ਮਿਰਚ ਨਹੀਂ ਮਿਲੀ ਹੈਗੀ, ਸੁੱਕੀਆਂ ਸੁੱਕੀਆਂ ਜਿਹੀਆਂ ਮਿਰਚਾਂ ਮਿਲੀਆਂ ਤੇ ਉਹਦਾ ਨਾ ਅਚਾਰ ਫਿਰ ਵਧੀਆ ਨਹੀਂ ਬਣਦਾ ਹੈਗਾ। ਅਸੀਂ ਕਿਹਾ ਵੀ ਚੱਲ ਹੁਣ ਐਤਕੀ ਨਾ ਬਹੁਤ ਵਧੀਆ ਨਾ ਮਿਰਚ ਆਈ ਹੋਈ ਆ, ਚਲੋ ਆਪਾਂ ਅਚਾਰ ਪਾ ਲੈਂਦੇ ਹਾਂ। ਚਲੋ ਜੀ, ਧੋਣ ਤੋਂ ਪਹਿਲਾਂ ਨਾ ਇਹਦੀਆਂ ਨਾ ਬਿਲਕੁਲ ਡੰਡੀਆਂ ਨਹੀਂ ਤੋੜਨੀਆਂ ਚਾਹੀਦੀਆਂ ਹੈਗੀਆਂ। ਜੇ ਆਪਾਂ ਨਾ ਧੋਣ ਤੋਂ ਪਹਿਲਾਂ ਇਹਦੀ ਡੰਡੀ ਤੋੜ ਦੂੰਗੇ ਨਾ, ਫਿਰ ਇਹਨਾਂ ਦੇ ਵਿੱਚ ਨਾ ਪਾਣੀ ਭਰ ਜਾਂਦਾ, ਪਾਣੀ ਭਰ ਕੇ ਨਾ ਫਿਰ ਅਚਾਰ ਖਰਾਬ ਹੋ ਜਾਂਦਾ ਹੈ। ਸਗੋਂ ਡੰਡੀਆਂ ਸਣੇ ਹੀ ਨਾ ਇਹਨੂੰ ਵਾਸ਼ ਕਰੋ ਤੇ ਇਸ ਤਰ੍ਹਾਂ ਹੀ ਸੁਕਾਓ। ਤੇ ਹੁਣ ਆਪਣੀ ਲਾਲ ਮਿਰਚਾਂ ਚੰਗੀ ਤਰ੍ਹਾਂ ਸੁੱਕ ਗਈ ਆ ਤੇ ਹੁਣ ਆਪਾਂ ਡੰਡੀਆਂ ਤੋੜ ਲੈਂਦੇ ਹਾਂ। ਦੇਖੋ ਜੀ, ਇਹ ਆਪਾਂ ਨੇ ਕੋਈ ਆਏਂ ਨਹੀਂ ਹੈਗਾ ਵੀ ਫਰਾਈ ਕਰਕੇ ਪਾਉਣਾ ਹੈ, ਇਹ ਆਪਾਂ ਪਾਵਾਂਗੇ ਸਿਰਕੇ ਦੇ ਵਿੱਚ, ਤੇ ਸਿਰਕੇ ਵਾਲਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਚਲੋ ਜੀ, ਹੁਣ ਆਪਾਂ ਇਹਦੀਆਂ ਡੰਡੀਆਂ ਤੋੜ ਲੈਂਦੇ ਹਾਂ। ਵਿਹੜੇ ਦੇ ਵਿੱਚ ਬਹਿ ਕੇ ਨਾ ਰੇਖਾ, ਠੰਡੀ ਠੰਡੀ ਚੱਲਦੀ ਹੈ ਹਵਾ। ਮੈਂ ਹੁਣੇ ਸਬਜ਼ੀ ਧਰ ਕੇ ਆਈ ਹਾਂ, ਮੈਂ ਕਿਹਾ ਚੱਲ ਇੰਨੇ ਮੇਰੇ ਕੋਲ ਟਾਈਮ ਹੈਗਾ ਹੈ ਤੇ ਇੰਨੇ ਮੈਂ ਆਹ ਅਚਾਰ ਪਾ ਦਈਏ, ਕੰਮ ਨਿਬੇੜ ਦਈਏ।
बहुत अच्छा हवा है।
ਹਵਾ ਤਾਂ ਵਧੀਆ ਹੈ। ਮੈਂ ਕਹਿੰਦੀ ਤੋੜ ਕੇ ਡੱਬੇ ਦੇ ਵਿੱਚ ਪਾ ਲੈਂਦੇ ਹਾਂ, ਬੱਜੇ ਤੇ ਸਿਰਕਾ ਪਾ ਦਾਂਗੇ। ਆਪਣੇ ਪਿੰਡ ਵਿਆਹ ਹੈ ਨੀ, ਰੇਡੂਆ ਲੱਗੇ ਹੋਏ ਏ। ਇਹ ਲੋਕ ਦੇਖ ਲੈ ਹਾੜ ਵਿੱਚ ਵਿਆਹ ਕਰੀ ਜਾਂਦੇ ਨੇ। ਨਹੀਂ, ਆਮ ਅੱਗੇ ਕਹਿੰਦੇ ਹੁੰਦੇ ਤੇ ਵੀ ਸਾਉਣ 'ਚ ਵੀ ਨਹੀਂ ਵਿਆਹ ਕਰਦੇ ਹੈਗੇ, ਹੁਣ ਤਾਂ ਕਰੀ ਜਾਂਦੇ ਆ। ਇੱਕ ਵਲੌਗਰ ਦਾ ਵੀ ਵਿਆਹ ਆਉਂਦਾ ਏ, ਉਹਦਾ ਵੀ ਵਲੌਗਰ ਦਾ ਵੀ ਵਿਆਹ ਹੈਗਾ ਏ, ਸਾਉਣ ਵਿੱਚ ਹੈ। ਵੀਡੀਓ ਦੇਖਦੇ ਹੁੰਦੇ ਅਸੀਂ ਉਹਨਾਂ ਦੀਆਂ। ਐਂ ਕਰੀ, ਮਿਰਚਾਂ ਤੋੜ ਕੇ ਆਏਂ ਨਹੀਂ ਹੈਗਾ ਵੀ ਕਿਤੇ ਅੱਖਾਂ ਨੂੰ ਹੱਥ ਲਾ ਲਵੇਂ। ਦੋ ਤਿੰਨ ਸਾਬਣ ਲਾਈਂ, ਤਿੰਨ ਵਾਰੀ ਚਾਰ ਵਾਰੀ, ਉਸ ਤੇ ਮਗਰੋਂ ਲਾਈਂ ਮਾੜੀ ਮੋਟੀ ਕੋਈ ਲੋਸ਼ਨ ਲਾਈਂ। ਕਈ ਵਾਰ ਨਾ ਭੁਲੇਖੇ ਨਾਲ ਨਾ ਅੱਖਾਂ ਨੂੰ ਲੱਗ ਜਾਂਦਾ ਹੱਥ, ਕਿਤੇ ਇੱਥੇ ਟੱਪਦੀ ਫਿਰੇ। ਦੇਖੋ ਜੀ, ਮਿਰਚ ਬਹੁਤ ਵਧੀਆ ਏ। ਕੱਲ੍ਹ ਅਸੀਂ ਸਬਜ਼ੀ ਦੇ ਵਿੱਚ ਦੋ ਮਿਰਚਾਂ ਪਾਈਆਂ ਤੇ ਇੰਨੀ ਜ਼ਿਆਦਾ ਸਬਜ਼ੀ ਤਿੱਖੀ ਬਣੀ ਨਾ, ਤੇ ਸਿਰਕੇ ਵਿੱਚ ਪਾ ਕੇ ਤਾਂ ਥੋੜ੍ਹਾ ਜਿਹਾ ਮਠਿਆਸ ਹੋ ਜਾਣਾ ਨਾ, ਗੰਨੇ ਦਾ ਸਿਰਕਾ ਹੈ ਨਾ।
ਅੱਛਾ।
ਇੰਨੀ ਜ਼ਿਆਦਾ ਮਿਰਚ ਆਈ ਹੋਈ ਹੈ ਨਾ ਰੇਖਾ, ਬੋਰੀਆਂ ਦੀਆਂ ਬੋਰੀਆਂ ਭਰੀਆਂ ਪਈਆਂ ਨੇ।
बहुत।
ਕਿਤੇ ਦੂਰੋਂ ਹੀ ਆਈ ਹੋਈ ਹੈ ਮਿਰਚ। ਉਹ ਮੋਟੀ ਮਿਰਚ ਦਾ ਅਚਾਰ ਪਾਇਆ ਪਿਛਲੀ ਵਾਰ ਮੈਂ, ਉਹ ਨਹੀਂ ਮੈਨੂੰ ਵਧੀਆ ਲੱਗਿਆ ਹੈਗਾ। ਮੈਂ ਸਾਰੀ ਪੀਪੀ ਨਾ ਇੱਕਣੇ ਦਿੱਤੀ ਆ, ਉਹ ਜਿਹੜੇ ਜੀਰੀ ਲਾਉਣੇ ਵਾਲੇ ਬੰਦੇ ਆਏ ਤੇ। ਆਹ ਤਿੱਖੀ ਮਿਰਚ ਦਾ ਅਚਾਰ ਵਧੀਆ ਲੱਗਦਾ।
वो तीखी नहीं है?
ਉਹ ਤਾਂ ਬਸ ਊਈਓ ਹੁੰਦੀ ਹੈ, ਚਾਹੇ ਉਹਨੂੰ ਬੱਚੇ ਜਿਵੇਂ ਮਰਜ਼ੀ ਖਾਈ ਜਾਣ। ਆਹ ਸਾਗ ਸੂਗ ਨਾਲ, ਸਬਜ਼ੀ ਨਾਲ ਬਹੁਤ ਵਧੀਆ ਲੱਗਦਾ।
ਵਿਊ ਬਹੁਤ ਵਧੀਆ ਆ ਰਿਹਾ ਹੈ ਮੌਸਮ ਦਾ, ਐਂ ਲੱਗਦਾ ਹੈ ਜਿਵੇਂ ਨਾ ਸ਼ਿਮਲੇ ਪਹੁੰਚੇ ਹੁੰਨੇ ਆ ਰੇਖਾ ਨੂੰ ਲੈ ਕੇ।
चलिए, कल को घूम कर आएगा।
ਜਾਣਾ ਸੌਖਾ ਨਹੀਂ ਹੈਗਾ, ਖਰਚਾ ਹੋਣਾ ਹੈ।
बिना खर्चे के।
ਬਿਨਾਂ ਖਰਚੇ ਤੇ ਕਿੱਥੇ ਚਲੇ ਜਾਊਂਗੀ? ਗੱਡੀ ਦੇ ਵਿੱਚ ਪਾਣੀ ਪੈਂਦਾ ਹੈ?
वो क्या,
ਗੱਲਾਂ ਦਾ ਦੇਖ ਤੂੰ ਐਂ ਮਾਰਦੀ ਆ। ਕੋਲ ਵੀ ਨਹੀਂ, ਬਰਫ਼ ਤਾਂ ਹੈਗੀ ਹੈ, ਗੱਡੀ 'ਚ ਜਾਊਂਗੀ।
पहाड़ एरिया चलिए, बर्फ जहाँ रहते हैं वहाँ। हम्म।
ਗੱਡੀ 'ਚ ਪਾਣੀ ਪੈਂਦਾ ਹੈ?
तेल।
ਗੱਡੀ 'ਚ ਤੇਲ ਪੈਣਾ ਹੈ, ਫਿਰ 50 ਲੱਖ ਰੁਪਈਆ ਕੋਲ ਚਾਹੀਦਾ ਹੈ, ਲੱਖ 1.5 ਲੱਖ ਇੰਨਾ ਤਾਂ ਚਾਹੀਦਾ ਹੀ ਆ। ਜਾਂ ਤੇ ਬੰਦਾ ਘਰ ਤੇ ਤੁਰ ਪਿਆ ਨਾ, ਪਾਣੀ ਦੀ ਬੋਤਲ ਹੈ ਉਹ ਵੀ ਮੁੱਲ ਦੀ ਆਉਣੀ ਆ, ਐਂ ਤਾਂ ਹੈ ਨੀਗਾ।
1.5 लाख।
1.5 ਲੱਖ ਸੁਣ ਕੇ ਹੀ ਇਹਦੇ ਹੋਸ਼ ਉੜ ਗਏ। ਜਾਊਂਗੀ ਪਹਾੜਾਂ 'ਚ ਘੁੰਮਣ?
ना ना ना।
ਕਿਉਂ ਜਾਇਆ?
नहीं नहीं।
ਲੋਕ ਜਾਂਦੇ ਆ, ਸ਼ਿਮਲੇ ਜਾਇਆ, ਗੁਹਾਟੀ ਜਾਇਆ।
गुवाहाटी तो जा सकते।
ਗੁਹਾਟੀ ਦਾ ਨਹੀਂ ਆਉਣਾ ਹੈਗਾ ਖਰਚਾ।
1.5 लाख रुपया होते हैं, 1.5 लाख रुपया का क्या करना इतना बर्बादी। पंजाबी गाना कितना अच्छा लगता है।
ਹਾਂ, ਅੱਜ ਸਵੇਰ ਦਾ ਹੀ ਗਾਣੇ ਚੱਲਦੇ ਆ, ਬਹੁਤ ਵਧੀਆ ਲੱਗਦਾ ਏ। ਤੇਰਾ ਦਿਲ ਕਰਦਾ ਹੋਣਾ ਵੀ ਮੈਂ ਨੱਚ ਲੂੰ, ਹੈਂ?
नहीं, हमको नहीं आते नाचना।
ਇਹ ਪੰਜਾਬੀ ਬੋਲੀਆਂ ਚੱਲਦੀਆਂ ਨੇ। ਖਰੀ ਦੁੱਧ ਰਿੜਕਾਂ ਵੇ, ਐਸੀਆਂ ਬੋਲੀਆਂ ਨਾ ਵਧੀਆ ਲੱਗਦੀਆਂ ਵਿਆਹ ਸ਼ਾਦੀ ਮੈਂ। ਇਹ ਮੈਂ ਕਹਿੰਦੀ ਕਿਲੋ ਤੀਆਂ ਇਹ ਮਿਰਚਾਂ ਪੂਰੀਆਂ ਪੂਰੀਆਂ ਹੀ ਆਈਆਂ ਡੱਬੇ ਵਿੱਚ। ਅਰੇ ਆਹ ਕਰਕੇ ਨਾ ਸਾਰੇ ਜਿਹੜੇ ਆਹ ਕੂੜਾ ਜਿਹਾ ਕਬਾੜਾ ਜਿਹਾ ਸਾਰਾ ਇਹਦੇ ਵਿੱਚ ਪਾ ਦੇ। ਪਹਿਲਾਂ ਅੰਬ ਦੇ ਅਚਾਰ ਦਾ ਕੰਮ ਨਿਬੇੜਿਆ, ਉਸ ਤੇ ਮਗਰੋਂ ਫਿਰ ਮਿਰਚਾਂ ਦਾ ਅਚਾਰ ਹੋ ਗਿਆ। ਐਤਕੀ ਦਾ ਅਚਾਰ ਇਹ ਬਹੁਤ ਪਾਏ ਆਪਾਂ ਨੇ। ਚਲੋ ਜੀ, ਆਪਾਂ ਨੇ ਡੰਡੀਆਂ ਤੋੜ ਲਈਆਂ, ਡੰਡੀਆਂ ਤੋੜ ਕੇ ਨਾ ਡੱਬੇ ਦੇ ਵਿੱਚ ਪਾ ਲਈਆਂ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ, ਚਾਹ ਪੁੰਨੀ ਹੈਗੀ ਆ, ਇਹਦੇ ਵਿੱਚ ਪਾਵਾਂਗੇ ਆਪਾਂ ਨੂਣ ਪਾਵਾਂਗੇ। ਦੇਖੋ ਜੀ, ਜਿਹੜਾ ਆਪਾਂ ਨੇ ਨਾ ਮਿਰਚ ਦਾ ਅਚਾਰ ਪਾਉਣਾ ਹੁੰਦਾ ਨਾ, ਉਹਦੇ ਵਿੱਚ ਹੋਰ ਕੁਛ ਨਹੀਂ ਪੈਂਦਾ ਹੈਗਾ। ਉਹਦੇ ਵਿੱਚ ਤੁਸੀਂ ਪਾ ਦੇਣਾ ਹੈ ਨੂਣ, ਇੰਨਾ ਕੁ ਪਾ ਦੇਣਾ ਆਪਾਂ ਨੇ ਨੂਣ। ਤੇ ਉੱਪਰ ਤੇ ਪਾ ਦੇਣਾ ਹੈ ਆਪਾਂ ਨੇ ਪੁਣ ਕੇ ਸਿਰਕਾ। ਲਿਆ ਮੈਂ ਖੋਲਾਂ। ਇਹ ਐਪਲ ਸੀਡਰ ਦਾ ਪਾਵਾਂਗੇ ਸਿਰਕਾ, ਇਹ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ ਹੈ। ਜੇ ਇਹ ਅਚਾਰ ਦੇ ਵਿੱਚ ਪਾਵੇ ਨਾ, ਅਚਾਰ ਬਹੁਤ ਜ਼ਿਆਦਾ ਸਵਾਦ ਬਣਦਾ ਹੈ। ਚਲੋ ਜੀ, ਕੋਈ ਵੀ ਚੀਜ਼ ਹੈ ਨਾ, ਉਹਨੂੰ ਤੁਸੀਂ ਨਾ ਪੁਣ ਕੇ ਪਾਇਆ ਕਰੋ ਜ਼ਰੂਰ। ਲਿਆ ਰੇਖਾ, ਇੱਕ ਇਹਦੇ ਨਾਲ ਨਹੀਂ ਸਰਨਾ ਹੈਗਾ, ਇੱਕ ਬੋਤਲ ਹੋਰ ਦੇ ਦੇ।
ਇਹਦਾ 2-3 ਦਿਨ ਦੇ ਵਿੱਚ ਨਾ ਰੇਖਾ ਅਚਾਰ ਬਣ ਕੇ ਹੋ ਜਾਣਾ ਤਿਆਰ। ਇਹਦੇ ਜੇ ਆਪਾਂ ਨੇ ਮਿਰਚਾਂ ਦਾ ਅਚਾਰ ਵੀ ਪਾਇਆ ਨਾ, ਇਹਦੇ ਉੱਪਰ ਤੱਕ ਸਿਰਕਾ ਫਿਰਨਾ ਚਾਹੀਦਾ ਹੈ, ਨਹੀਂ ਤਾਂ ਇਹ ਵੀ ਮਿਰਚ ਵੀ ਫੇਰ ਖਰਾਬ ਹੋ ਜਾਂਦੀ ਆ।
और रख।
ਨਾ, ਬਸ ਦੋ ਹੀ ਬੋਤਲਾਂ ਲਿਆਨੀਆਂ ਤੇ ਲੈ ਫੜੇ ਨਾ, ਢੱਕਣ ਬੰਦ ਕਰ ਦੇ, ਆ ਵੀ ਰੱਖ ਦੇ। ਚਲੋ ਜੀ, ਇਹ ਪਾਤਾ ਹੈ ਆਪਾਂ ਨੇ ਮਿਰਚ ਦਾ ਅਚਾਰ। 2-3 ਦਿਨ ਦੇ ਵਿੱਚ ਨਾ ਇਹਨੇ ਚੰਗੀ ਤਰ੍ਹਾਂ ਬਣ ਕੇ ਹੋ ਜਾਣਾ ਤਿਆਰ। ਤੇ ਹੁਣ ਵਿੱਚ ਆਪਾਂ ਨੂਣ ਵੀ ਪਾ ਦਿੱਤਾ ਹੈ ਤੇ ਬਹੁਤ ਜ਼ਿਆਦਾ ਨਾ ਟੇਸਟੀ ਅਚਾਰ ਬਣਦਾ ਹੈ ਮਿਰਚ ਦਾ, ਖੱਟਾ ਮਿੱਠਾ ਜਿਹਾ ਹੋ ਜਾਂਦਾ। ਹੁਣ ਮਿੱਠਾ ਸਿਰਕਾ ਪੈ ਗਿਆ ਨਾ, ਚਾਹੇ ਜਿੰਨੀ ਮਰਜ਼ੀ ਮਿਰਚ ਤਿੱਖੀ ਹੈ ਨਾ, ਤੇ ਇਹਨੇ ਹੌਲੀ ਹੌਲੀ ਨਾ ਮਠਿਆਸ ਤੇ ਆ ਜਾਣਾ ਮਿਰਚ ਨੇ। ਤੇ ਹੁਣ ਆਪਾਂ ਇਹਦਾ ਡੱਬਾ ਕਰ ਦਿੰਦੇ ਆ ਬੰਦ। ਇਹ ਹੈਗਾ ਅਚਾਰ ਪਾਉਣ ਦਾ ਤਰੀਕਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਮਿਰਚ ਦਾ ਅਚਾਰ ਪਾ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ ਪਾਇਆ ਆਪਾਂ ਨੇ। ਤੇ ਸਾਡੀ ਰੇਖਾ ਨੂੰ ਤਾਂ ਅਚਾਰ ਬਹੁਤ ਜ਼ਿਆਦਾ ਪਸੰਦ ਹੈ। ਚਲੋ ਜੀ, ਆਪਾਂ ਨੇ ਡੱਬਾ ਭਰ ਲਿਆ ਹੈ। ਜਦੋਂ ਡੱਬਾ ਖਤਮ ਹੋ ਗਿਆ ਨਾ, ਫੇਰ ਅਚਾਰ ਬਣਾ ਲੈਣਾ ਹੈ। ਜੇ ਤੁਸੀਂ ਦੂਜੇ ਲੋਟ ਵੀ ਮਿਰਚ ਦਾ ਅਚਾਰ ਪਾਉਣਾ ਨਾ, ਕਟਿੰਗ ਕਰਕੇ ਉਹਦੇ ਵਿੱਚ ਵੀ ਮਸਾਲਾ ਭਰ ਕੇ ਬਣਾਉਂਦੇ ਆ ਨਾ, ਉਹ ਵੀ ਅਚਾਰ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਜੇ ਤੁਸੀਂ ਫਰਾਈ ਕਰਕੇ ਅਚਾਰ ਪਾਉਣਾ ਹੈ ਮਿਰਚ ਦਾ, ਤੇ ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਉਹ ਸਾਡੀ ਫੈਮਿਲੀ ਨਾ ਬਹੁਤ ਘੱਟ ਖਾਂਦੀ ਹੈ ਮਿਰਚ ਫਰਾਈ ਵਾਲਾ ਅਚਾਰ, ਤੇ ਜੇ ਖਾਣਾ ਹੈ ਤਾਂ ਇਹਨਾਂ ਨੇ ਸਿਰਕੇ ਵਾਲਾ ਅਚਾਰ ਹੀ ਪਸੰਦ ਕਰਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.